ਤਲਬੀਰ ਸਿੰਘ ਪਪੂ ਢਿਲਵਾ ਵਾਲੇ ਦਾ ਕਤਲ ਹੁੰਦਾ। ਸ਼ਹੀਦ ਕਰ ਦਿੱਤਾ ਜਾਂਦਾ। ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਕੋਖ ਮਰਦ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ। ਅੰਨੇ ਵਾ ਗੋਲੀਆਂ ਚਲਾਈਆਂ ਅੰਨੇ ਵਾ ਉਹਨੂੰ ਵੱਢ ਦਿੱਤੀ। ਜਿਹੜੇ ਘਰ ਵਾਲੇ ਪਰਿਵਾਰ ਵਾਲਿਆਂ ਨੇ ਉਹਨਾਂ ਦੇ ਬਿਆਨ ਤੁਸੀਂ ਸੁਣੀ ਲੈਣ। ਈ ਸਾਟਿਆ ਭਰਾ ਦਾ ਕਾਤਲ ਜਿਹੜਾ ਵਾ ਸੁੱਖੀ ਰੰਧਾਵਾ ਵਾ ਇਹ ਉਦੋਂ ਕੈਪਟਨ ਦਾ ਕੈਬਨਟ ਵਜੀਦ ਸੀਗਾ ਉਹਦੇ ਵਿੱਚ ਪੁਟਿਆ ਉਹਨੂੰ ਸਾਫਤ ਕੀਤਾ ਨਿਲ ਜਾਫਰ ਨੇ ਉਹ ਵੀ ਕੈਬਨਟ ਦਾ ਵਜੀਦ ਸੀ ਇਹਨੇ ਤਰਲਾ ਮਾਰਿਆ ਮੰਨਤ ਕੀਤੀ ਰੌਲਾ ਪਾਇਆ ਮੈਂ ਕੈਲੰਡਰ ਦਾ ਵਜ਼ੀਰ ਹਾਂ ਹੁਣ ਮੇਰੀ ਇਨਕੁਆਰੀ ਖੁੱਲ ਕੇ ਮਿੱਤਰ ਪੁੱਛਾ ਹੋਵੇਗਾ ਮੈਂ ਉਸ ਸਮੇਂ ਨਹੀਂ ਜਦੋਂ ਦਲਬੀਰ ਸਿੰਘ ਪੱਪੂ ਢਿਲਵਾ ਵਾਲੇ ਦਾ ਕਤਲ ਹੁੰਦਾ ਸ਼ਹੀਦ ਕਰ ਦਿੱਤਾ ਜਾਂਦਾ ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਪੋਸਟਮਾਰਟਮ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ ਅੰਨੇ ਵਾਹ ਗੋਲੀਆਂ ਚਲਾਈਆਂ ਅੰਨੇ ਵਾਹ ਉਹਨੂੰ ਵੱਡ ਚੁੱਕ ਕੀਤੀ ਜਿਹੜੇ ਘਰ ਵਾਲੇ ਪਰਿਵਾਰ ਵਾਲੇ ਨੇ ਉਹਨਾਂ ਦੇ ਬਿਆਨ ਤੁਸੀਂ ਸੁਣ ਹੀ ਲੈਨੇ ਵੀ ਸਾਡੇ ਭਰਾ ਦਾ ਕਾਕਲ ਜਿਹੜਾ ਵਾ ਸੁੱਖੀ ਰੰਧਾਵਾ ਵਾ ਕਾਲੀ ਗੱਲ ਨੇ ਐਸਐਸਪੀ ਦਾ ਘਰਾਓ ਕੀਤਾ ਉਸ ਵੇਲੇ ਉਹਨੇ ਕਿਹਾ ਸਾਡੇ ਵਰਕਰ ਦਾ ਕਾਕਲ ਖੋਖੀ ਇਹਨਾਂ ਦਾ ਆਵਾਜ਼ ਆ ਇਹ ਉਦੋਂ ਕੈਪਟਨ ਦਾ ਕੈਬਨਟ ਦਾ ਵਜੀਰ ਸੀਗਾ ਉਹਦੇ ਵਿੱਚ ਪਟਿਆ ਉਹਨੂੰ ਸਾਫਤ ਕੀਤਾ ਸੁਨਿਲ ਜਾਖੜ ਨੇ ਉਹ ਵੀ ਕੈਬਨਟ ਦਾ ਵਜੀਰ ਸੀ ਇਹਨੇ ਤਰਲਾ ਮਾਰਿਆ ਮੰਨਤ ਕੀਤੀ ਰੌਲਾ ਪਾਇਆ ਤੇ ਮੈਂ ਕੈਬਨਟ ਦਾ ਵਜੀਰ ਆ ਹੁਣ ਮੇਰੀ ਇਨਕੁਆਰੀ ਖੁੱਲ ਕੇ ਮੇਰੇ ਤੇ ਪਰਚਾ ਹੋਵੇਗਾ ਦੱਬੀ ਗਈ ਅੱਜ ਮਾਰਨ ਵਾਲੇ ਕਹਿ ਰਹੇ ਨੇ ਕਿ ਸੁੱਖੀ ਨੇ ਸਾਡੇ ਕੋ ਮਰਵਾਇਆ ਘਰ ਵਾਲੇ ਕਹਿੰਦੇ ਨੇ ਸਾਡੇ ਭਰਾ ਨੂੰ ਇਹਨੇ ਮਰਵਾਇਆ ਤੇ ਮਗਰ ਕੀ ਰਾਜੀ ਗੱਲ ਆ ਜਨਤਾ ਵੀ ਕਹਿ ਰਹੀ ਹੈ ਭਈ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿਤੇ ਵੀ ਮਾਰੋ ਕਿਸੇ ਨੂੰ ਰਾਸੀ ਤਾਕਤ ਦੇ ਨਾਲ ਮਾਰੋ ਲੋਕਾਂ ਵੀ ਤਾਕਤ ਨਾਲ ਮਾਰੋ ਲੋਕਾਂ ਨਾ ਕੇ ਜੀਦਾ ਬੰਦਾ ਮਰ ਜਾਂਦਾ ਵਾ ਅਸੀਂ ਜਿੰਦਾ ਹੀ ਮਾਰਿਆ ਨਾ ਫੋਣ ਮੈਂ ਤੁਹਾਨੂੰ ਕਹੇ ਕਿ ਜ਼ਹਿਰ ਦੀ ਕੁੜੀ ਖਾਓ ਤੇ ਸੁੱਖੀ ਰੰਧਾਵੇ ਨੂੰ ਹਰਾਓ ਤੇ ਆਮ ਵਾਲੇ ਨੂੰ ਜਿਤਾ ਦਿਓ ਤੁਸੀਂ ਪੱਥਰ ਰੱਖ ਕੇ ਗੱਲ ਮੰਨ ਕੇ ਤੇ ਨੂੰ ਮੈਦਾਨ ਦੇ ਵਿਚਾਰ ਆ ਸਾਰੀ ਦੁਨੀਆ ਨੂੰ ਪਤਾ ਲੱਗਾ ਕਾਮਯਾਸੀ ਤੈਨੂੰ ਇਸ ਤਰ੍ਹਾਂ ਮਾਰਾਂਗੇ ਲੋਕਾਂ ਦਾ ਦਿਲ ਜਿੱਤ ਕੇ ਹੜ ਲਿਆਵਾਂਗੇ ਲੋਕ ਤੈਨੂੰ ਮੈਦਾਨ ਵਿੱਚ ਮਾਰਨਗੇ ਸਾਰੀ ਹਿੰਦੁਸਤਾਨ ਦੀ ਕਾਂਗਰਸ ਦੇਖੇਗੀ ਜਿਹੜਾ ਅੱਜ ਗਮਗੈ ਮ제 ਮਾਰਨਾਂ ਮਾ ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮੰਗ ਬਲੀਏ ਬੰਦਾ ਮਾਰਨ ਦਾ ਮੌਤ ਦਾ ਅਧਿਕਾਰ ਕੇਵਲ ਪ੍ਰਮਾਤਮਾ ਕੋਲ ਆ ਹਰ ਵੱਡੇ ਤੋਂ ਵੱਡੇ ਬੰਦੇ ਦੀ ਮੌਤ ਦਾ ਸਮਾਂ ਪ੍ਰਮਾਤਮਾ ਨੇ ਲਿਖਿਆ ਜਿਹੜਾ ਮੌਤ ਦੇ ਅਧਿਕਾਰ ਨੂੰ ਵਰਤਦਾ ਉਹ ਰੱਬ ਦੇ ਅਧਿਕਾਰ ਨੂੰ ਵਰਤਦਾ ਤੂੰ ਰੱਬ ਦੇ ਅਧਿਕਾਰ ਨੂੰ ਵਰਤ ਕੇ ਤੇ ਦਲਬੀਰ ਸਿੰਘ ਪੱਪੂ ਦਾ ਕਤਲ ਕਰਵਾਇਆ ਸਾਡਾ ਉਹ ਸ਼ਹੀਦ ਹੈ ਤੂੰ ਮਸ਼ਰਾਲੇ ਵਾਲੇ ਉਹ ਦੋਨੇ ਸੱਕੇ ਭਰਾ ਜਿੰਨਾ ਚੋਂਦੀ ਉਂਗਲ ਨਹੀਂ ਸੀ ਲੰਗਦੀ ਉਹਨੂੰ ਵੀ ਥਾਪੀ ਦਿੱਤੀ ਉਹਨੂੰ ਵੀ ਥਾਪੀ ਦਿੱਤੀ ਆਪਣੀ ਜ਼ਮੀਰ ਦੇ ਅੰਦਰ છાਤੀ ਮਾਰ ਤੂੰ ਦੋਹ ਭਰਾ ਕਤਲ ਨਹੀਂ ਕਰਵਾਇਓ ਬਾਕੀ ਨਿੱਕੇ ਮੂٹے ਤੇ ਬੜਾ ਕੁਝ ਕੀਤਾ ਉਹਨੋਂ ਕਹ ਰਹੇ ਨੇ ਜੇ ਪੰਪੂ ਸਾਡੇ ਕੋਲੋਂ ਕਤਲ ਕਰਵਾ ਸਕਦਾ ਸਾਡੀ ਮਾਂ ਦਾ ਕਤਲ ਵੀ ਇਹਨੇ ਕੀਤਾ ਉਹ ਤੇ ਮਰਦਿਆਂ ਤੇਰੀ ਸਰਕਾਰ ਰਹੀ ਏ ਤੂੰ ਭਗਵਾਨ ਪੁਰੀਆ ਨੂੰ ਮਾਰ ਦਿੰਦਾ ਤਾਂ ਭਗਵਾਨ ਪੁਰੀਆ ਤੈਨੂੰ ਮਾਰ ਦਿੰਦਾ ਉਹਦੀ ਮਾਂ ਦਾ ਕੀ ਕਸੂਰ ਆ ਗਲਤ ਕੀਤਾ ਤੂੰ ਗਲਬੀਰ ਪੱਪੂ ਨੂੰ ਵੀ ਕਤਲ ਕਰਾ ਕੇ ਗਲਤ ਕੀਤਾ ਇੱਕ ਇਹ ਅਬਰੂ ਖਰਾਨੇ ਵਾਇਆ ਹੈ ਮੁਕਸਰ ਦੇ ਵਿੱਚ ਉੱਥੇ ਇਹਦੇ ਸੌਰਿਆਂ ਦੀ ਜ਼ਮੀਨ ਤੋਂ ਅਗਲੇ ਪਾਸੇ ਇੱਕ ਘਰ ਸੀਗਾ ਬੜਾ ਵੱਸਦਾ ਰਸਦਾ ਘਰ ਸੀਗਾ ਮੁਖਰ ਐਮਐਲਏ ਜਿਹੜਾ ਰਿਹਾ ਵਾ ਉਦੀ ਭੈਣ ਦਾ ਘਰ ਸੀਗਾ ਦੂਆ ਪਿਓ ਪੁੱਤੰ ਕਤਲ ਕਰਵਾਤਾ ਉੱਥੇ ਉਹਨਾਂ ਵੀ ਰੌਲਾ ਪਾਇਆ ਪੀ ਇੱਥੇ ਕਤਲ ਦਾ ਪਰਚਾ ਕਰੋ ਇਹਨੇ ਬਹਿ ਕੇ ਕਤਲ ਕਰਵਾਇਆ ਪਰ ਕਾਂਗਰਸ ਨੇ ਨਹੀਂ ਕੀਤਾ ਕਿਉਂਕਿ ਮਹਿਕਮਾ ਜਿਹੜਾ ਵਾ ਹੁੰਦਾ ਇਹਦੇ ਕੋਣ ਸੀਗਾ ਹੁੰਗੇ ਮਹਿਕਮੇ ਦੀ ਤੇ ਜਾਨ ਹੀ ਨਿਕਲ ਗਈ ਕੋਈ ਇਹ ਸੂਲ ਕਾਇਦਾ ਨਹੀਂ ਦਾ ਮਾਰੇ ਨੇ ਵੀ ਇਹਨਾਂ ਕੋਈ ਇਨਸਾਫ ਮੰਗਣਾ ਤਗੜੇ ਨੇ ਵੀ ਇਹਨਾਂ ਕੋਈ ਸਾਫ ਨਾਮ ਮੰਗਣਾ ਜੇ ਕਿਸੇ ਨੂੰ ਕੋਈ ਮਾਰਨ ਦੇ ਆ ਹੋਵੇ ਕਿੱਥੇ ਨੱਠਦਾ ਘਰ ਨੱਠਦਾ ਨਾ ਜੇ ਕਿਸੇ ਪੰਜਾਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਹੋਏਗਾ ਗਰੀਬ ਨਾ ਕਿੱਥੇ ਨੱਠੂਗਾ ਥਾਣੇ ਜਾਊਗਾ ਨਾ ਉਹ ਥਾਣੇ ਮਿਲਣੇ ਕ੍ਰਿਮੀਨਲ ਲੋਕਾਂ ਨੂੰ ਕੁਰਸੀਆਂ ਤੇ ਇਨਸਾਫ ਮੰਗਣ ਵਾਲੇ ਜਿਹੜੇ ਥੱਲੇ ਬੈਠੇ ਹੋਣ ਕਾਦਾ ਸਰਕਾਰ ਦਾ ਰਾਜ ਆ ਕਦੇ ਉੱਥੇ ਗੋਲੀ ਚੱਲ ਗਈ ਕਦੇ ਉੱਥੇ ਗੋਲੀ ਚੱਲ ਗਈ ਕਦੇ ਉਹਦੇ ਕੋਲ ਫਰੋਤੀ ਮੰਗ ਲਈ ਕਦੇ ਉਹਦੇ ਕੋਲ ਫਰੋਤੀ ਮੰਗ ਲਈ ਸੁੱਤੇ ਪਏ ਸਰਕਾਰ ਵਾਲਿਓ ਉਹ ਜੇ ਜੰਗਲ ਦਾ ਰਾਜ ਨਹੀਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਣਾ ਤੇਰਾ ਐਮਐਲਏ ਕੀ ਕਮਾਰਿਆ ਤੇਰੇ ਬਾਪੇ ਨਾਨਕ ਦਾ ਪੀਏ ਕਾਤਲ ਹੈ ਤੇ ਫਿਰ ਸਾਡੀ ਨਾ ਸੁਣ ਆਪਣੇ ਐਮਐਲਏ ਦੀ ਤੇ ਸੁਣ ਲੈ ਯੋ ਕੀ ਕਰ ਰਿਹਾ ਤੇ ਜੇ ਐਮਐਲਏ ਦੀ ਵੀ ਨਹੀਂ ਸੁਣ ਸਕਣੀ ਫਿਰ ਸੁਣੋਗੇ ਵੀ ਕਿਦੀ ਇੱਕ ਤੁਹਾਡੀ ਸਰਕਾਰ ਦਾ ਪੁਰਜਾ ਬੜਾ ਅਹਿਮ ਪੁਰਜਾ ਵਾ ਉਹ ਵਿਚਾਰ ਸਾਡੇ ਤੋਂ ਵੀ ਪਹਿਲਾਂ ਰਵਾਂ ਪਾਉਂਦਾ ਸੀ ਕਿਸ ਨੇ ਉਹ ਦੀ ਸੁਣੀ ਨਹੀਂ ਮੈਂ ਸੀਆਈਡੀ ਨੂੰ ਕਹਿਣਾ ਚਾਹੁੰਨਾ ਆ ਲੋਕਾਂ ਦੀਆਂ ਭਾਵਨਾਵਾਂ ਮੈਂ ਨੋਟ ਕਰ ਲਵੋ ਕੋਈ ਮੈਮੋਰੰਡਮ ਨਹੀਂ ਆਹ ਦੇਣਾ ਅਸੀਂ ਮੰਗ ਕਰਨੇ ਆ ਸੀਬੀਆਈ ਅਗੇ ਇਨਕੁਆਇਰੀ ਕਰੇ ਕਿੰਨੇ ਨੇ ਕਤਲ ਕਰਵਾਏ ਨੇ ਕਿੰਨਿਆਂ ਲੋਕਾਂ ਦੇ ਘਰ ਇਹਨੇ ਜਾੜੇ ਨੇ ਜਿਹੜਾ ਲੋਕਾਂ ਦੇ ਘਰ ਜਾਂਦਾ ਉਹਦਾ ਆਪਣਾ ਘਰ ਕਦੇ ਨਹੀਂ ਵੱਸਦਾ ਰੱਬ ਦਾ ਸੂਲ ਹੈ ਇਹਨੇ ਮਰਦਕ ਕੇਸ ਬਣਾਇਆ ਸੀ ਨਾ ਮੇਰੇ ਤੇ ਤੇ ਇੱਕ ਵਾਰ ਬਣਾਇਆ ਤੇ ਮੈਂ ਡਿੱਗਦਾ ਢੰਗ ਦਾ ਨਿਕਲ ਆਇਆ ਤੂੰ ਰੋਜ਼ ਮਰਨਾ ਵਾ ਤੇ ਰੋਜ਼ ਜੀਣਾ ਤੇਨੂੰ ਇਹ ਕੁਆਇਬ ਦਾਤ ਤੋਂ ਬਿਨਾਂ ਨਹੀਂ ਕੋ ਤੇਰਾ ਬਦੌਕਾ ਦਾ ਕਰ ਸਕਦਾ ਤੈਨੂੰ ਬਚਾ ਸਕਦਾ ਜੇ ਤੇਰੇ ਕੀ ਇਮਾਨਦਾਰੀ ਏ ਤੂੰ ਅਨੇ ਮ ਬਰੀਂ ਨਾ ਜੇ ਤੇਰੇ ਕੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਕੱਤ ਨਹੀਂ ਕੀਤਾ ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ ਆ ਡੇਰੇ ਬਾਪੇ ਨਾਨਕ ਕੋ ਚ ਇਦਾਂ ਦਾ ਕੱਟ ਕਰਕੇ ਖੰਡ ਪੰਡ ਕਰਾ ਤਾ ਗੁਰੂ ਸਾਹਿਬ ਨੂੰ ਸਿਰ ਤੇ ਚੁੱਕ ਕੇ ਕਰ ਉਹ ਮੈਂ ਨਾ ਕਤਲ ਕਰਵਾਇਆ ਤਾਂ ਨਾ ਮੈਂ ਕਰੇ ਮੇਰੇ ਪਰਿਵਾਰ ਨੇ ਕਿਸ ਦੂਜੀ ਜਨਾਨੀ ਨੂੰ ਕੱਟ ਕੀਤਾ ਮੈਂ ਰਾਜਨੀਤੀ ਛੱਡ ਕੇ ਘਰ ਬੈ ਜਾਵਾਂਗਾ ਵਾ ਜਿੰਦਾਬਾਦ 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 ਜੇ ਗੱਲਾਂ ਸੱਚੀਆਂ ਨੇ ਤੇ ਮੈਂ ਬਹੁਤਾ ਸਮਾਂ ਨਹੀਂ ਤੁਹਾਡਾ ਲਾਣਾ ਤਾਂ ਬੜੀ ਕਰਨੀ ਆ ਤੁਸੀਂ ਬਹੁਤ ਦੂਰ ਦੂਰ ਧੁੱਪੇ ਖਲੋਤੇ ਹੋਇਓ मैं नारा लावगा तो तुम्हें सारे बाह खो श्रोमणी अकाली दल श्रोमणी अकाली दल सरदार सुखबीर सिंह बादल सरदार प्रकाश सिंह बादल बोलो ਆ ਫਿਰ ਅੱਜ ਦੇ ਇਸ ਇਕੱਠ ਰਾਂਗੇ ਇਹਨਾਂ ਕਤਲਾਂ ਦੀ सीबीआई ਦੀ ਇਨਕੁਆਰੀ ਦੀ ਮੰਗ ਕਰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਵਾ ਅਸੀਂ ਸੁੱਤੀਆਂ ਸਰਕਾਰਾਂ ਨੂੰ ਜਗਾਉਣਾ ਵਾ ਤੇ ਮੈਂ ਤੁਹਾਨੂੰ ਬੇਨਤੀ ਕਰਨਾ 27 ਤੱਕ ਇਹਨਾਂ ਦੇ ਉੱਤੇ ਚੜ ਜਾਣਾ ਹੈ 27 ਨੂੰ ਸਰਕਾਰ ਕਾਂਦੀ ਦਾਲ ਦੀ ਬਣਨੀ ਹੈ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਤਾਨੂੰ ਵੱਧ ਤੋਂ ਵੱਧ 10 ਸਵਾਰ ਤੰਗੀ ਦਮਾਂਗੇ ਕਿ ਫਲਾਣੇ ਥਾਂ ਕਾਨਫਰੰਸਾਂ ਪਹੁੰਚੋ ਫਲਾਣੇ ਥਾਂ ਮੀਟਿੰਗਾਂ ਉੱਥੇ ਪਹੁੰਚੋ ਫਲਾਣੇ ਧਰਨੇ ਤੇ ਪਹੁੰਚੋ ਆਪਣੇ ਰਾਦੇ ਨਾਲ ਤੁਰਿਆ ਜਾਣਾ ਮੈਂ ਜਦੋਂ ਕਾਫਲੇ ਚੱਲਦੇ ਨੇ ਤੇ ਕਾਫਲਿਆਂ ਮੱਲ ਵੇਖ ਕੇ ਕੁੱਤੇ ਰੂੰਡੀਆਂ ਤੇ ਚੜ ਜਾਂਦੇ ਨੇ ਤਾਂ ਮੂੰਹ ਕਰ ਕਰ ਭੌਂਕਦੇ ਆ ਭੌਂਕਣ ਵਾਲਿਆਂ ਵੱਲ ਨਹੀਂ ਦੇਖਣਾ ਚਾਹੀਦਾ ਆਪਣੇ ਰਾਜੇ ਦਾ ਅਗਲੇ ਅੱਡੇ ਵੱਧੇ ਜਾਣਾ ਚਾਹੀਦਾ ਬੋਲੇ ਸੋ ਨਿਹਾਲ ਮੈਂ ਉਸ ਸਮੇਂ ਨਹੀਂ ਜਦੋਂ ਦਲਬੀਰ ਸਿੰਘ ਪੱਪੂ ਢਿਲਵਾ ਵਾਲੇ ਦਾ ਕਤਲ ਹੁੰਦਾ ਸ਼ਹੀਦ ਕਰ ਦਿੱਤਾ ਜਾਂਦਾ ਤੇ ਸਭ ਤੋਂ ਪਹਿਲਾਂ ਮੈਂ ਉਹਦੇ ਹਸਪਤਾਲ ਵਿੱਚ ਪੋਸਟਮਾਰਟਮ ਵਾਲੀ ਥਾਂ ਤੇ ਉਹਦੇ ਦਰਸ਼ਨ ਕਰਨ ਵਾਸਤੇ ਆਇਆ ਅੰਨੇ ਵਾ ਗੋਲੀਆਂ ਚਲਾਈਆਂ ਅੰਨੇ ਵਾ ਉਹਨੂੰ ਵੱਡ ਧੱਕ ਕੀਤੀ ਜਿਹੜੇ ਘਰ ਵਾਲੇ ਪਰਿਵਾਰ ਵਾਲੇ ਨੇ ਉਹਨਾਂ ਦੇ ਬਿਆਨ ਤੁਸੀਂ ਸੁਣ ਹੀ ਲੈਨੇ ਵੀ ਸਾਡਾ ਭਰਾ ਦਾ ਕਾਕਲ ਜਿਹੜਾ ਵਾ ਸੁੱਖੀ ਰੰਧਾਵਾ ਦਾ ਕਾਲੀ ਦਲ ਨੇ ਐਸਐਸਪੀ ਦਾ ਘਰਾਉ ਕੀਤਾ ਉਸ ਵੇਲੇ ਉਹਨੇ ਕਿਹਾ ਸਾਡੇ ਵਰਕਰ ਦਾ ਕਾਕਲ ਖੋਖੀ ਰੰਦਾਵਾਰ ਇਹ ਉਦੋਂ ਕੈਪਟਨ ਦਾ ਕੈਬਨਟ ਵਜੀਰ ਸੀਗਾ ਉਹਦੇ ਵਿੱਚ ਪਟਿਆ ਉਹਨੂੰ ਸਾਫਤ ਕੀਤਾ ਸੁਨਿਲ ਜਾਖੜ ਨੇ ਉਹ ਵੀ ਕੈਬਨਟ ਦਾ ਵਜੀਰ ਸੀ ਇਹਨੇ ਤਰਲਾ ਮਾਰਿਆ ਮੰਨਤ ਕੀਤੀ ਰੌਲਾ ਪਾਇਆ ਤੇ ਮੈਂ ਕੈਬਨਟ ਦਾ ਵਜੀਰ ਆ ਹੁਣ ਮੇਰੀ ਇਨਕੁਆਰੀ ਖੁੱਲ ਕੇ ਮੇਰੇ ਤੇ ਪਰਚਾ ਹੋਵੇਗਾ ਦੱਬੀ ਗਈ ਅੱਜ ਮਾਰਨ ਵਾਲੇ ਕਹਿ ਰਹੇ ਨੇ ਕਿ ਸੁੱਖੀ ਨੇ ਸਾਡੇ ਕੋ ਮਰਵਾਇਆ ਘਰ ਵਾਲੇ ਕਹਿੰਦੇ ਨੇ ਸਾਡੇ ਭਰਾ ਨੂੰ ਇਹਨੇ ਮਰਵਾਇਆ ਤੇ ਮਗਰ ਕੀ ਰਾਜੀ ਗੱਲ ਆ ਜਨਤਾ ਵੀ ਕਹਿ ਰਹੀ ਹੈ ਭਈ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਿਤੇ ਵੀ ਮਾਰੋ ਕਿਸੇ ਨੂੰ ਰਾਸੀ ਤਾਕਤ ਦੇ ਨਾਲ ਮਾਰੋ ਲੋਕਾਂ ਵੀ ਤਾਕਤ ਨਾਲ ਮਾਰੋ ਲੋਕਾਂ ਨਾ ਆ ਕੇ ਜੀਦਾ ਬੰਦਾ ਮਰ ਜਾਂਦਾ ਵਾ ਅਸੀਂ ਜਿੰਦਾ ਹੀ ਮਾਰਿਆ ਨਾ ਫੋਣ ਮੈਂ ਤੁਹਾਨੂੰ ਕਹਾਂ ਕਿ ਜ਼ਹਿਰ ਦੀ ਕੁੜੀ ਖਾਓ ਤੇ ਸੁੱਖੀ ਰੰਧਾਵੇ ਨੂੰ ਹਰਾਓ ਤੇ ਆਮ ਵਾਲੇ ਨੂੰ ਜਿਤਾ ਦਿਓ ਤੁਸੀਂ ਪੱਥਰ ਰੱਖ ਕੇ ਗੱਲ ਮੰਨ ਕੇ ਤੇ ਨੂੰ ਮੈਦਾਨ ਦੇ ਵਿਚਾਰ ਆ ਸਾਰੀ ਦੁਨੀਆ ਨੂੰ ਪਤਾ ਲੱਗਾ ਕਾਮਯਾਬੀ ਤੈਨੂੰ ਇਸ ਤਰ੍ਹਾਂ ਮਾਰਾਂਗੇ ਲੋਕਾਂ ਦਾ ਦਿਲ ਜਿੱਤ ਕੇ ਹੜ ਲਿਆਵਾਂਗੇ ਲੋਕ ਤੈਨੂੰ ਮੈਦਾਨ ਵਿੱਚ ਮਾਰਨਗੇ ਸਾਰੀ ਹਿੰਦੁਸਤਾਨ ਦੀ ਕਾਂਗਰਸ ਦੇਖੇਗੀ ਜਿਹੜਾ ਅੱਜ ਗਮਗੈ ਮ제 ਮਾਰਨਾਂ ਮਾ ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮੰਗ ਬਲੀਏ ਬੰਦਾ ਮਾਰਨ ਦਾ ਮੌਤ ਦਾ ਅਧਿਕਾਰ ਕੇਵਲ ਪ੍ਰਮਾਤਮਾ ਕੋਲ ਆ ਹਰ ਵੱਡੇ ਤੋਂ ਵੱਡੇ ਬੰਦੇ ਦੀ ਮੌਤ ਦਾ ਸਮਾਂ ਪ੍ਰਮਾਤਮਾ ਨੇ ਲਿਖਿਆ ਜਿਹੜਾ ਮੌਤ ਦੇ ਅਧਿਕਾਰ ਨੂੰ ਵਰਤਦਾ ਉਹ ਰੱਬ ਦੇ ਅਧਿਕਾਰ ਨੂੰ ਵਰਤਦਾ ਤੂੰ ਰੱਬ ਦੇ ਅਧਿਕਾਰ ਨੂੰ ਵਰਤ ਕੇ ਤੇ ਦਲਬੀਰ ਸਿੰਘ ਪੱਪੂ ਦਾ ਕਤਲ ਕਰਵਾਇਆ ਸਾਡਾ ਉਹ ਸ਼ਹੀਦ ਹੈ ਤੂੰ ਮਸ਼ਰਾਲੇ ਵਾਲੇ ਉਹ ਦੋਨੇ ਸੱਕੇ ਭਰਾ ਜਿੰਨਾ ਚੋਂਦੀ ਉਂਗਲ ਨਹੀਂ ਸੀ ਲੰਗਦੀ ਉਨੂੰ ਵੀ ਥਾਪੀ ਦਿੱਤੀ ਉਨੂੰ ਵੀ ਥਾਪੀ ਦਿੱਤੀ ਆਪਣੀ ਜ਼ਮੀਰ ਦੇ ਅੰਦਰ છાਤੀ ਮਾਰ ਤੂੰ ਦੋਹ ਭਰਾ ਕਤਲ ਨਹੀਂ ਕਰਵਾਏ ਬਾਕੀ ਨਿੱਕੇ ਮੂਟੇ ਤੇ ਬੜਾ ਕੁਝ ਕੀਤਾ ਉਹਨੋਂ ਕਰਾਣੇ ਜੇ ਪੱਪੂ ਸਾਡੇ ਕੋਲੋਂ ਕਤਲ ਕਰਵਾ ਸਕਦਾ ਸਾਡੀ ਮਾਂ ਦਾ ਕਤਲ ਵੀ ਇਹਨੇ ਕੀਤਾ ਉਹ ਤੇ ਮਰ ਗਿਆ ਤੇਰੀ ਸਰਕਾਰ ਰਹੀ ਏ ਤੂੰ ਭਗਵਾਨ ਪੂਰੀਆ ਨੂੰ ਮਾਰ ਦਿੰਦਾ ਤਾਂ ਭਗਵਾਨ ਪੂਰੀਆ ਤੈਨੂੰ ਮਾਰ ਦਿੰਦਾ ਉਹਦੀ ਮਾਂ ਦਾ ਕੀ ਕਸੂਰ ਆ ਗਲਤ ਕੀਤਾ ਤੂੰ ਗਲਬੀਰ ਪੱਪੂ ਨੂੰ ਵੀ ਕਤਲ ਕਰਾ ਕੇ ਗਲਤ ਕੀਤਾ ਇੱਕ ਇਹ ਅਬਰੂ ਖਰਾਨੇ ਵਾਇਆ ਹੈ ਮੁਕਸਰ ਦੇ ਵਿੱਚ ਉੱਥੇ ਇਹਦੇ ਸੌਰਿਆਂ ਦੀ ਜ਼ਮੀਨ ਤੋਂ ਅਗਲੇ ਪਾਸੇ ਇੱਕ ਘਰ ਸੀਗਾ ਬੜਾ ਵੱਸਦਾ ਰਸਦਾ ਘਰ ਸੀਗਾ ਮੁਖਰ ਐਮਐਲਏ ਜਿਹੜਾ ਰਿਹਾ ਵਾ ਉਦੀ ਭੈਣ ਦਾ ਕਰ ਸੀਗਾ ਦੂਆ ਪਿਓ ਪੁੱਤਨ ਕਤਲ ਕਰਵਾਤਾ ਉੱਥੇ ਉਹਨਾਂ ਵੀ ਰੌਲਾ ਪਾਇਆ ਪੀ ਇੱਥੇ ਕਤਲ ਦਾ ਪਰਚਾ ਕਰੋ ਇਹਨੇ ਬਹਿ ਕੇ ਕਤਲ ਕਰਵਾਇਆ ਪਰ ਕਾਂਗਰਸ ਨੇ ਨਹੀਂ ਕੀਤਾ ਕਿਉਂਕਿ ਮਹਿਕਮਾ ਜਿਹੜਾ ਵਾ ਹੁੰਦਾ ਇਹਦੇ ਕੋਣ ਸੀਗਾ ਹੁੰਗੇ ਮਹਿਕਮੇ ਦੀ ਤੇ ਜਾਨ ਹੀ ਨਿਕਲ ਗਈ ਕੋਈ ਇਹ ਸੂਲ ਕਾਇਦਾ ਨਹੀਂ ਦਾ ਮਾਰੇ ਨੇ ਵੀ ਇਹਨਾਂ ਕੋਈ ਇਨਸਾਫ ਮੰਗਣਾ ਤਗੜੇ ਨੇ ਵੀ ਇਹਨਾਂ ਕੋਈ ਸਾਫ ਨਾਮ ਮੰਗਣਾ ਜੇ ਕਿਸੇ ਨੂੰ ਕੋਈ ਮਾਰਨ ਦੇ ਆ ਹੋਵੇ ਕਿੱਥੇ ਨੱਠਦਾ ਘਰ ਨੱਠਦਾ ਨਾ ਜੇ ਕਿਸੇ ਪੰਜਾਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਹੋਏਗਾ ਗਰੀਬ ਨਾ ਕਿੱਥੇ ਨੱਠੂਗਾ ਥਾਣੇ ਜਾਊਗਾ ਨਾ ਉਹ ਥਾਣੇ ਮਿਲਣੇ ਕ੍ਰਿਮੀਨਲ ਲੋਕਾਂ ਨੂੰ ਕੁਰਸੀਆਂ ਤੇ ਇਨਸਾਫ ਮੰਗਣ ਵਾਲੇ ਜਿਹੜੇ ਥੱਲੇ ਬੈਠੇ ਹੋਣ ਕਾਦਾ ਸਰਕਾਰ ਦਾ ਰਾਜ ਆ ਕਦੇ ਉੱਥੇ ਗੋਲੀ ਚੱਲ ਗਈ ਕਦੇ ਉੱਥੇ ਗੋਲੀ ਚੱਲ ਗਈ ਕਦੇ ਉਹਦੇ ਕੋਲ ਫਰੋਤੀ ਮੰਗ ਲਈ ਕਦੇ ਉਹਦੇ ਕੋਲ ਫਰੋਤੀ ਮੰਗ ਲਈ ਸੁੱਤੇ ਪਏ ਸਰਕਾਰ ਵਾਲਿਓ ਉਹ ਜੇ ਜੰਗਲ ਦਾ ਰਾਜ ਨਹੀਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਣਾ ਤੇਰਾ ਐਮਐਲਏ ਕੀ ਕਮਾਰਿਆ ਤੇਰੇ ਬਾਪੇ ਨਾਨਕ ਦਾ ਪੀਏ ਕਾਤਲ ਐ ਤੇ ਫਿਰ ਸਾਡੀ ਨਾ ਸੁਣ ਆਪਣੇ ਐਮਐਲਏ ਦੀ ਤੇ ਸੁਣ ਲੈ ਯੋ ਕੀ ਕਹ ਰਿਹਾ ਤੇ ਜੇ ਐਮਐਲਏ ਦੀ ਵੀ ਨਹੀਂ ਸੁਣ ਸਕਣੀ ਫਿਰ ਸੁਣੋਗੇ ਵੀ ਕਿਦੀ ਇੱਕ ਤੁਹਾਡੀ ਸਰਕਾਰ ਦਾ ਪੁਰਜਾ ਬੜਾ ਅਹਿਮ ਪੁਰਜਾ ਵਾ ਉਹ ਵਿਚਾਰ ਸਾਡੇ ਤੋਂ ਵੀ ਪਹਿਲਾਂ ਰਵਾ ਪਾਉਂਦਾ ਸੀ ਕਿਸ ਨੇ ਉਹ ਦੀ ਸੁਣੀ ਨਹੀਂ ਮੈਂ ਸੀਆਈਡੀ ਨੂੰ ਕਹਿਣਾ ਚਾਹੁੰਨਾ ਆ ਲੋਕਾਂ ਦੀਆਂ ਭਾਵਨਾਵਾਂ ਮੈਂ ਨੋਟ ਕਰ ਲਵਾਂ ਕੋਈ ਮੈਮੋਰੰਡਮ ਨਹੀਂ ਇੱਥੇ ਦੇਣਾ ਅਸੀਂ ਮੰਗ ਕਰਨੇ ਆ ਸੀਬੀਆਈ ਅਗੇ ਇਨਕੁਆਇਰੀ ਕਰੇ ਕਿੰਨੇ ਨੇ ਕਤਲ ਕਰਵਾਏ ਨੇ ਕਿੰਨਿਆਂ ਲੋਕਾਂ ਦੇ ਘਰ ਇਹਨੇ ਜਾੜੇ ਨੇ ਜਿਹੜਾ ਲੋਕਾਂ ਦੇ ਘਰ ਜਾਂਦਾ ਉਹਦਾ ਆਪਣਾ ਘਰ ਕਦੇ ਨਹੀਂ ਵੱਸਦਾ ਰੱਬ ਦਾ ਸੂਲ ਹੈ ਇਹਨੇ ਮਰਦਕ ਕੇਸ ਬਣਾਇਆ ਸੀ ਨਾ ਮੇਰੇ ਤੇ ਤੇ ਇੱਕ ਵਾਰ ਬਣਾਇਆ ਤੇ ਮੈਂ ਡਿੱਗਦਾ ਢੰਗ ਦਾ ਨਿਕਲ ਆਇਆ ਤੂੰ ਰੋਜ਼ ਮਰਨਾ ਵਾ ਤੇ ਰੋਜ਼ ਜੀਣਾ ਤੇਨੂੰ ਇਹ ਸਾਇਬ ਦਾ ਤੋਂ ਬਗੈਰ ਨਹੀਂ ਕੋ ਤੇਰਾ ਬਦੋ ਕਦਾ ਕਰ ਸਕਦਾ ਤੈਨੂੰ ਬਚਾ ਸਕਦਾ ਜੇ ਤੇਰੇ ਕੀ ਇਮਾਨਦਾਰੀ ਜੇ ਤੂੰ ਇਹਨਾਂ ਮਾਂ ਬਰੀ ਨਾ ਜੇ ਤੇਰੇ ਤੱਬਰ ਦੇ ਜੀਆਂ ਨੇ ਤੇ ਤੂੰ ਦੂਜੀ ਜਨਾਨੀ ਨੂੰ ਕੱਟ ਨਹੀਂ ਕੀਤਾ ਤੇ ਜੇ ਤੂੰ ਇਹਨਾਂ ਨੂੰ ਕਤਲ ਨਹੀਂ ਕਰਵਾਇਆ ਆਹ ਡੇਰੇ ਬਾਪੇ ਨਾਨਕੋ ਚ ਇਦਾਂ ਦਾ ਕੱਟ ਕਰਕੇ ਖੰਡ ਪਾਦ ਕਰਾ ਤਾ ਗੁਰੂ ਸਾਹਿਬ ਨੂੰ ਸਿਰ ਤੇ ਚੁੱਕ ਕੇ ਕਰ ਪਰ ਮੈਂ ਨਾ ਕਤਲ ਕਰਵਾਇਆ ਤੇ ਨਾ ਮੈਂ ਕਦੇ ਮੇਰੇ ਪਰਵਾਰ ਨੇ ਕਿਸ ਦੂਜੀ ਜਨਾਨੀ ਨੂੰ ਕੱਟ ਕੀਤਾ ਮੈਂ ਰਾਜ ਦਿੱਤੀ ਛੱਡ ਕੇ ਘਰ ਬੈ ਜਾਵਾਂਗਾ ਵਾ ਜਿੰਦਾਬਾਦ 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 ਜੇ ਗੱਲਾਂ ਸੱਚੀਆਂ ਨੇ ਤੇ ਮੈਂ ਬਹੁਤਾ ਸਮਾਂ ਨਹੀਂ ਤੁਹਾਡਾ ਲਾਣਾ ਤਾਂ ਬੜੀ ਕਰਨੀ ਆ ਤੁਸੀਂ ਬਹੁਤ ਦੂਰ ਦੂਰ ਧੁੱਪੇ ਖਲੋਤੇ ਹੋਇਓ मैं नारा लावगा तो तुम्हें सारे बाहर खड़िया कर लिया बोले श्रोमणी अकाली दल श्रोमणी अकाली दल सरदार सुखबीर सिंह बादल सरदार प्रकाश सिंह बादल बोलो ਆ ਫਿਰ ਅੱਜ ਦੇ ਇਸ ਇਕੱਠ ਰਹੀ ਇਹਨਾਂ ਕਤਲਾਂ ਦੀ सीबीआई ਦੀ ਇਨਕੁਆਇਰੀ ਦੀ ਮੰਗ ਕਰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਵਾ ਅਸੀਂ ਸੁਤਰੀਆਂ ਸਰਕਾਰ ਨੂੰ ਜਗਾਉਣਾ ਵਾ ਤੇ ਮੈਂ ਤੁਹਾਨੂੰ ਬੇਨਤੀ ਕਰਨਾ 27 ਤੱਕ ਇਹਨਾਂ ਦੇ ਉੱਤੇ ਚੜ ਜਾਣਾ 27 ਨੂੰ ਸਰਕਾਰ ਕਾਂਦੀ ਪਾਲ ਦੀ ਬਣਨੀ ਹੈ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਤਾਨੂੰ ਵੱਧ ਤੋਂ ਵੱਧ 10 ਸਵਾਰ ਤੰਗੀ ਦਮਾਂਗੇ ਕਿ ਫਲਾਣੇ ਥਾਂ ਕਾਨਫਰੰਸਾਂ ਪਹੁੰਚੋ ਫਲਾਣੇ ਥਾਂ ਮੀਟਿੰਗਾਂ ਉੱਥੇ ਪਹੁੰਚੋ ਫਲਾਣੇ ਧਰਨੇ ਤੇ ਪਹੁੰਚੋ ਆਪਣੇ ਰਾਦੇ ਨਾਲ ਤੁਰਿਆ ਜਾਣਾ ਮੈਂ ਜਦੋਂ ਕਾਫਲੇ ਚੱਲਦੇ ਨੇ ਤੇ ਕਾਫਲਿਆਂ ਮੱਲ ਵੇਖ ਕੇ ਕੁੱਤੇ ਰੂੰਡੀਆਂ ਤੇ ਚੜ ਜਾਂਦੇ ਨੇ ਤਾਂ ਮੂੰਹ ਕਰ ਕਰ ਭੌਂਕਦੇ ਆ ਭੌਂਕਣ ਵਾਲਿਆਂ ਵੱਲ ਨਹੀਂ ਦੇਖਣਾ ਚਾਹੀਦਾ राजे में अॻिले अॻियां वधण चाहींद गणेश